ਲੋ ਜੀ, ਆ ਗਈ ਭਰਤੀ ਇੱਕ, ਪੰਜਾਬ ਸਕੂਲ ਭਰਤੀ ਆ ਗਈ ਜੀ। ਪੋਸਟਾਂ ਕਾਹਦੀਆਂ? ਡਰਾਈਵਰ, ਗੇਟਮੈਨ ਤੇ ਸਫਾਈ ਸੇਵਕ। ਸੈਲਰੀ 17,000 ਪਲੱਸ EPF ਤੇ ESI। ਯੋਗਤਾ ਹੈਗੀ ਹੈ 10ਵੀਂ ਪਾਸ। ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਥੰਬਨੇਲ ਤੁਹਾਨੂੰ ਦੱਸ ਹੀ ਦਿੱਤਾ ਹੈਗਾ ਕਿ ਕਾਹਦੀਆਂ ਪੋਸਟਾਂ ਆਈਆਂ ਨੇ ਤੇ ਸੈਲਰੀ ਕਿੰਨੀ ਹੈ ਤੇ ਕੀ ਸਿਸਟਮ ਹੋਊਗਾ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਤੇ ਇੱਕ ਜਿਹੜੇ ਮੁੰਡੇ ਕੁੜੀ ਨਿਊ ਨੇ ਚੈਨਲ ਤੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ। ਤੇ ਜਿਹੜੇ ਬੱਚੇ 10 ਪੜ੍ਹੇ ਨੇ, ਇਸ ਪੋਸਟਾਂ ਵਾਸਤੇ ਤੁਸੀਂ ਇੰਟਰਵਿਊ ਜ਼ਰੂਰ ਦੇਣਾ ਵਾ, ਠੀਕ ਹੈ ਜੀ। ਲੈ ਕੇ ਚੱਲਦੇ ਇਹਨਾਂ ਦੇ ਥੰਬਨੇਲ ਤੇ। ਲਓ ਜੀ, ਇਹਨਾਂ ਦਾ ਥੰਬਨੇਲ ਤੁਹਾਡੇ ਮੂਹਰੇ ਆਪਾਂ ਵੱਡਾ ਕਰਕੇ ਦਿਖਾ ਦਿੰਦੇ ਆ। ਆ ਇਹਨਾਂ ਦਾ ਉਹ ਹੈ ਜੀ ਆਪਣਾ। ਤੇ ਜਿਹਨੂੰ ਨੋਟੀਫਿਕੇਸ਼ਨ ਦੀ ਲੋੜ ਹੋਊਗੀ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਉੱਥੇ ਤੁਸੀਂ ਆਪਦਾ ਡਾਊਨਲੋਡ ਕਰ ਲੈਣਾ ਜੀ। ਇਹਨਾਂ ਕੋਲ ਲੋੜ ਹੈ, ਠੀਕ ਹੈ। ਡੇਲੀ ਪਬਲਿਕ ਸਕੂਲ ਹੈਗਾ ਜੀ ਸ਼ੇਰਪੁਰੇ ਲੁਧਿਆਣੇ 'ਚ, ਠੀਕ ਹੈ ਜੀ। ਬੱਸ ਡਰਾਈਵਰ ਦੀ ਲੋੜ ਹੈ, ਉਹਦੇ ਕੋਲ ਹੈਵੀ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ, HMV, ਤੇ ਘੱਟੋ ਘੱਟ 5 ਸਾਲ ਦਾ ਬੱਸ ਚਲਾਉਣ ਦਾ ਤਜਰਬਾ ਹੋਵੇ, ਜੇ ਵੱਧ ਹੋਊਗਾ ਉਵੇਂ ਨੂੰ ਪਹਿਲ ਦਿੱਤੀ ਜਾਊਗੀ। ਤਨਖਾਹ ਜਿਹੜੀ ਕਿ ਹੈਗੀ 17,000 ਰੁਪਏ ਮਹੀਨਾ ਦਿੱਤੀ ਜਾਊਗੀ। ਨੈਕਸਟ ਪੋਸਟ ਹੈ ਗੇਟਮੈਨ ਦੀ, ਠੀਕ ਹੈ। ਸੈਲਰੀ ਦਿੱਤੀ ਜਾਊਗੀ 14,000 ਰੁਪਇਆ ਮਹੀਨਾ ਤੇ ਪਲੱਸ 2 ਪਾਸ ਹੋਵੇ ਬੰਦਾ, 10ਵੀਂ ਨੂੰ ਦਿੱਤਾ ਦੇਖਿਆ ਜਾਊਗਾ, ਪਲੱਸ 2 ਹੋਵੇ ਤਾਂ ਉਸ ਤੋਂ ਜ਼ਿਆਦਾ ਬੈਟਰ ਹੈ, ਠੀਕ ਹੈ ਜੀ। ਫਿਰ ਬੱਸ ਦੇ ਵਿੱਚ ਹੈਲਪਰ ਦੀ ਲੋੜ ਹੁੰਦੀ ਹੈ, ਜਿਹੜੇ ਕਿ ਮਤਲਬ ਕਿ 10 ਦਿਨ ਇੱਥੇ ਬੈਠਣਾ, ਉੱਥੇ ਬਹਿਣਾ। ਉਹ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਦੋਨੇ ਦੋਨੇ ਅਪਲਾਈ ਕਰ ਸਕਦੇ ਨੇ। ਕੋਈ ਇੱਕ ਇੱਕ ਜਣੇ ਵਾਸਤੇ ਸਪੈਸ਼ਲ ਮੈਂਸ਼ਨ ਨਹੀਂ ਕਿ ਮੁੰਡੇ ਹੋਣ, ਕੁੜੀਆਂ ਵੀ ਜੋ ਕਿ ਅਪਲਾਈ ਕਰ ਸਕਦੇ ਨੇ। ਤਨਖਾਹ ਦਿੱਤੀ 11,500 ਰੁਪਏ ਮਹੀਨਾ। ਤੇ ਨੈਕਸਟ ਪੋਸਟ ਹੈ ਸਫਾਈ ਸੇਵਕ ਮੁਲਾਜ਼ਮ ਦੀ ਹੈ। ਔਰਤ ਤੇ ਲੇਡੀਜ਼, ਜੈਂਟਸ ਦੋਨੇ ਅਪਲਾਈ ਕਰ ਸਕਦੇ ਨੇ। ਸੈਲਰੀ 11,500 ਰੁਪਏ ਮਹੀਨਾ, ਠੀਕ ਹੈ ਜੀ। ਤੇ ਇਹਦੇ ਵਿੱਚ ਇਹਨਾਂ ਨੂੰ ਇਹਦੇ ਸੈਲਰੀ ਤੋਂ ਇਲਾਵਾ ESI ਤੇ EPF। ESI ਹੁੰਦਾ ਡਾਕਟਰੀ ਸਹੂਲਤ ਤੇ EPF ਕੱਟਿਆ ਜਾਊਗਾ। ਜਿੰਨਾ EPF ਇਹ ਕੱਟਦੇ ਨੇ, ਉਨਾ ਹੀ ਸਰਕਾਰ ਦੁਆਰਾ ਜਾਂ ਕੰਪਨੀ ਦੁਆਰਾ ਪਾਇਆ ਜਾਂਦਾ ਹੈ। ਇਸ ਗੱਲ ਦਾ ਤੁਹਾਨੂੰ ਸਾਰਿਆਂ ਨੂੰ ਤਕਰੀਬਨ I think ਪਤਾ ਹੀ ਹੋਵੇਗਾ, ਠੀਕ ਹੈ ਜੀ। ਜਿਨ੍ਹਾਂ ਨੇ ਇਹਨਾਂ ਦੇ ਪੋਸਟ ਲਈ ਅਪਲਾਈ ਕਰਨਾ ਵਾ, ਕੋਈ ਸਿਸਟਮ ਨਹੀਂ ਇਹਨਾਂ ਦਾ। 6 ਅੱਜ ਸੀ ਤੇ 7 ਕੱਲ੍ਹ ਹੈ। ਅੱਜ ਆਪਾਂ ਨੂੰ ਨੋਟੀਫਿਕੇਸ਼ਨ ਮਿਲਿਆ 7 ਦਸੰਬਰ 2025 ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ, ਠੀਕ ਹੈ, ਇਹਨਾਂ ਦਾ ਇੰਟਰਵਿਊ ਚੱਲੂਗਾ। ਬਾਕੀ ਇਹਨਾਂ ਦੇ ਮੋਬਾਈਲ ਨੰਬਰ ਦੋ ਮੈਂਸ਼ਨ ਕੀਤੇ ਹੋਏ ਨੇ ਜੀ। ਆਪਾਂ ਮੋਬਾਈਲ ਨੰਬਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਹਨਾਂ ਨੇ ਆਪਦੇ ਮੋਬਾਈਲ ਨੰਬਰ ਜਿਹੜੇ ਕਿ ਦੋ ਮੈਂਸ਼ਨ ਕਰੇ ਹੋਏ ਨੇ, ਠੀਕ ਹੈ ਜੀ। ਮੋਬਾਈਲ ਨੰਬਰ ਤੇ ਕਾਲ ਕੰਟੈਕਟ ਕਰਕੇ ਇਹਨਾਂ ਨਾਲ ਤੁਸੀਂ ਪੁੱਛ ਸਕਦੇ ਹੋ ਕੀ ਇੰਟਰਵਿਊ ਦਾ ਪ੍ਰੋਸੈਸ ਹੈ, ਕਿੱਥੇ ਕਿਵੇਂ ਅਪਲਾਈ ਕਰਨਾ ਹੈ, ਠੀਕ ਹੈ ਜੀ। ਜੇ ਸਾਡੇ ਦੁਆਰਾ ਅਪਡੇਟ ਤੁਹਾਨੂੰ ਵਧੀਆ ਲੱਗਿਆ, ਇਸ ਤਰ੍ਹਾਂ ਦੇ ਅਪਡੇਟ ਹੋਰ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਿਹਾ ਕਰੋ ਤੇ ਜੇ ਵੀਡੀਓ ਵਧੀਆ ਲੱਗੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਜ਼ਰੂਰਤਮੰਦ ਤੱਕ ਆਪਣੀ ਵੀਡੀਓ ਕੀ ਪਹੁੰਚਦੀ ਹੋ ਸਕੇ। ਨੈਕਸਟ ਕਲੈਕਸ਼ਨ ਤਿਆਰੀ ਕਰਨੀ ਹੋਵੇ ਟੀਚਰ ਦੀ ਜੀ, ਕਾਹਦੇ? ਟੀਚਰ Punjabi Master Cadre ਦੀ, ਠੀਕ ਹੈ ਜੀ। ਲੋਕ ਤਿਆਰੀ ਕਰਾ ਰਹੇ ਨੇ, ਸਾਰੇ ਪੇਡ ਕਲਾਸਾਂ ਦੇ ਰਹੇ ਨੇ, ਬਟ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਕਲਾਸਾਂ ਦੇ ਰਹੇ ਹਾਂ, ਠੀਕ ਹੈ। ਜੇ ਕਿਸੇ ਨੇ ਕਲਾਸਾਂ ਦੇਖਣੀ, ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੈਗਾ, ਉੱਥੇ ਆ ਕੇ ਤੁਸੀਂ ਆਪਣੇ ਕਲਾਸਾਂ ਜੋ ਕਿ ਦੇਖ ਸਕਦੇ ਹੋ। ਬਾਕੀ ਆਪਣਾ ਮੋਬਾਈਲ ਨੰਬਰ ਤੁਹਾਨੂੰ ਪਤਾ ਹੀ ਹੈ, 8694992431। ਇਹ 'ਤੇ ਫੋਨ ਕਰਕੇ ਤੁਸੀਂ ਆਪਣੇ ਤੋਂ, ਸੋਰੀ, WhatsApp message ਕਰਕੇ ਆਪਣੇ ਤੋਂ ਨੋਟੀਫਿਕੇਸ਼ਨ ਦਾ ਲਿੰਕ ਜੋ ਕਿ ਮੰਗ ਸਕਦੇ ਹੋ। ਵੀਡੀਓ ਲਾਸਟ ਤੱਕ ਦੇਖਣ ਲਈ ਧੰਨਵਾਦ। ਮਿਲਦੇ ਨੈਕਸਟ ਅਪਡੇਟ ਨਾਲ। Thank you.